ਨੀ ਸਾਡੀਆਂ ਹੱਡੀਆਂ
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ।
ਹੱਡੀਆਂ। ਉਹ
ਸਵੇਰ ਦੇ ਸਵਾ ਕੁ ਸੱਤ ਵੱਜ ਚੁੱਕੇ ਨੇ ਤੇ ਅਸੀਂ ਸਾਰੇ ਰੈਡੀ ਆ।
ਅਸੀਂ ਕਹਿੰਦੇ ਹੁਣ ਤਾਂ ਸੱਤ ਵੱਜ ਰਹੀ ਹੈ ਇੱਥੇ। ਸਿਰ ਤੇ ਮੇਰੇ ਇੱਟਾਂ 'ਚ ਸਿਰ ਵੱਜਿਆ ਸੀ, ਪਤਾ ਕਿਉਂ ਬਈ? ਮੈਂ ਸਾਈਕਲ ਚਲਾਉਂਦਾ, ਉੱਥੇ ਨਾ ਜਾਲੀ ਜਿਹੀ ਪਈ ਕੀ ਸੀ, ਤਾਰ ਜੀ ਹੈ ਨਾ, ਸਾਈਕਲ ਹੀ ਟਾਇਰ ਛੋਟਾ ਸਾ ਸੇ ਇੱਟਾਂ ਪਈਆਂ ਸੀ ਉਹ ਤੇ।
ਉਹ ਸੀ ਤਾਰ ਦੇ ਵਿੱਚ ਸਾਈਕਲ ਹੀ ਫਸ ਗਈ ਤੇ ਇਹ ਗਿਰ ਗਈ, ਜਾ ਕੇ ਜੀਰੀ ਦੇ ਵਿੱਚ ਗਿਰ ਗਈ।
ਫਿਰ ਮੇਰਾ ਜਿਵੇਂ ਫਿਲਮ ਨਹੀਂ ਦੇਖਦੇ ਹੁੰਦੇ ਐ ਜੇ ਕਰਕੇ ਸ਼ੋ
ਹਾਂਜੀ, ਚਲੋ।
ਐ ਡਿੱਗੀ।
ਤੇ ਅੱਜ ਸਾਰੀ ਸੰਗਤ ਚੱਲੀ ਆ ਘੁੰਮਣ ਤੇ
ਕੱਲੇ ਮੰਮਾ ਨੂੰ ਛੱਡ ਕੇ।
ਮੈਂ ਵੀ ਘੁੰਮਣੇ ਹੋ ਗਈ ਪੁੱਤ, ਮੈਂ ਜਾਊਂਗੀ।
ਦਾਦੂ, ਦਾਦੀ, ਨਾਨੂ, ਨਾਨੀ, ਮੈਂ ਤੇ ਡੈਡੀ। ਮੈਂ ਇਕੱਲੀ ਜਾਊਂਗੀ, ਮੰਮਾ ਜਾਂਦੇ, ਮੰਮਾ ਤਾਂ ਨਾਨਕੇ ਰਹਿਣਗੇ ਮਾਮੂ ਨਾਲ ਕੋਲ।
ਇਹ ਚੱਲੇ ਨੇ ਜੀ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਆਪਾਂ ਨੇ ਨਵੀਂ ਗੱਡੀ ਦਾ ਮੱਥਾ ਟੇਕਿਆ ਨਹੀਂ ਸੀ ਹਨਾ, ਤੇ ਜਾਣਾ ਜ਼ਰੂਰੀ ਸੀ। ਮਹੀਨਾ ਡੇਢ ਮਹੀਨਾ ਹੋ ਗਿਆ ਲਈ ਨੂੰ, ਜਾ ਹੀ ਨਹੀਂ ਗਿਆ ਕੰਮਾਂ ਧੰਦਿਆਂ ਕਰਕੇ ਹਨਾ। ਤੇ ਹੁਣ ਚਲੋ ਇਹਨਾਂ ਨੂੰ ਛੁੱਟੀਆਂ ਸੀ, ਕਹਿੰਦੇ ਚਲੋ ਜਾ ਆਉਂਦੇ ਹਾਂ ਹੁਣ।
ਮੈਂ ਦੋ ਮੇਰੀਆਂ ਛੁੱਟੀਆਂ ਵੀ ਨੇ। ਅੱਜ ਦੋ ਅਕਤੂਬਰ ਆ, happy to happy birthday Gandhi Jayanti ਦਾ।
ਤੇ ਅਸੀਂ ਨੇ ਆਖਿਆ ਵੀ ਅਸੀਂ ਤਾਂ ਜਾ ਆਉਂਦੇ ਹੁੰਦੇ ਹਾਂ ਨਾ, ਵੀ ਡੈਡੀ ਉਹਨਾਂ ਨੂੰ ਲੈ ਜਾਓ ਐਤਕੀ। ਤੇ ਫਿਰ ਐਤਕੀ ਸਾਰੇ ਬਜ਼ੁਰਗ ਜਾ ਰਹੇ ਨੇ, ਮੰਮੀ ਡੈਡੀ ਇੱਧਰਲੇ, ਮੰਮੀ ਡੈਡੀ ਉੱਧਰਲੇ, ਵਿੱਕੀ ਤੇ ਜਸਨੀਤ ਕਹਿੰਦੀ ਮੈਂ ਵੀ ਨਾਲ ਜਾਣਾ। ਤੇ ਇਹਨਾਂ ਨੂੰ ਇਹ ਇੱਕ ਰਾਤ ਲਾ ਆਉਣਗੇ, ਮੱਥਾ ਟੇਕ ਆਉਣਗੇ ਜਾ ਕੇ। ਮੈਂ ਮਵੀ ਰੁਕੂੰਗੀ ਕਿਉਂਕਿ ਮਵੀ ਕੋਈ ਹੈ ਨਹੀਂ ਹਨਾ ਰੋਟੀ ਵਾਲਾ, ਮੰਮੀ ਜਾਂਦੇ ਨਹੀਂ ਤੇ ਹੋਰ ਮੈਂ ਕਿਹਾ ਚੱਲ ਮੈਨੂੰ ਮਵੀ ਛੱਡ ਦਿਓ, ਮੈਂ ਮਵੀ ਰਹਿ ਜੂੰਗੀ ਹਨਾ, ਰੋਟੀ ਰੂਟੀ ਬਣਾ ਲਾਂਗੇ ਅਸੀਂ ਤਿੰਨੇ ਭੈਣ ਭਾਈ।
ਫਿਰ ਮੇਰੇ ਮਾਮੂ ਮਾਮੂ ਰੋਟੀ ਬਣਾਉਣਗੇ।
ਇਹ ਜਾ ਆਉਣਗੇ ਅੰਮ੍ਰਿਤਸਰ। ਮੈਂ ਜਸਲੀਨ ਕਹਿੰਦੀ ਮੈਂ ਤੂੰ ਨਾ ਜਾਏ, ਕਹਿੰਦੀ ਮੈਂ ਨਾਲ ਹੀ ਜਾਊਂਗੀ। ਫਿਰ ਮੰਮੀ ਜੀ ਕਹਿੰਦੇ ਚੱਲ ਸਾਡਾ ਵੀ ਜੀਅ ਲੱਗਿਆ ਰਹੂਗਾ ਇਹਦੇ ਨਾਲ, ਵਗ ਜੂਗੀ ਸਾਡੇ ਨਾਲ। ਤੇ ਸਾਰੀ ਸੰਗਤ ਤਿਆਰ ਹੋਈ ਖੜੀ ਆ ਬਾਹਰੇ।
ਨਾ ਮਾਮੂ
ਇੱਧਰ ਮੇਰੇ ਨਾਲ ਮੈਚਿੰਗ ਕਰ ਰੱਖੀ ਅੱਜ।
ਹੋਰ ਐਂ ਕਰਦਾ ਹੋਰ।
ਤੇ ਚਲੋ ਫਿਰ ਆਪਾਂ ਤੁਹਾਨੂੰ ਮਿਲਦੇ ਆ ਨਾ ਬਾਅਦ ਚ ਗੱਡੀ ਦੇ ਵਿੱਚ। ਸਾਰੇ ਰੈਡੀ ਹੋ ਗਏ।
ਜ਼ਿਆਦਾ ਰੈਡੀ ਹੋ ਗਿਆ।
ਆ ਦੇਖ ਲਓ, ਇਹ ਲੱਗ ਰਿਹਾ ਫੋਨ ਦੇਖਣ। ਬਾਏ। ਕੁਛ ਲੈ ਕੇ ਤਾਂ ਨਹੀਂ ਆਉਣਾ ਨਾਨਕਿਆਂ ਤੋਂ?
Video game.
ਤੇ ਇਹ ਵੀਡੀਓ ਗੇਮ ਲਿਆਉਣੀ। ਮੈਂ ਨਾਨਕੇ ਜਾ ਰਹੀ ਹਾਂ, ਮੇਲੇ 'ਚ ਨਹੀਂ ਜਾ ਰਹੀ ਹੈਗੀ। ਚੱਲ ਚੰਗਾ, ਬਾਏ।
ਜੇ ਤੁਸੀਂ ਸਮਾਣੇ ਸਮਾਣੇ ਜਾਇਆ ਕਰਨ
ਸਾਰਾ ਕੰਮ ਕਰ ਲਈ ਉਧਰੋਂ, ਸਾਡੇ ਕੱਪੜੇ ਤਾਰ ਲਈ ਉਧਰਲੇ ਘਰੋਂ, ਠੀਕ ਆ? ਮੰਮੀ ਨੂੰ ਕਹਿ ਦੀ ਕਿ ਬਰੋਟਾ ਲਾ ਦੂਗੀ, ਠੀਕ ਆ? ਰੰਗ ਕਰ ਲਿਓ ਟਿਕੜੀਆਂ ਨੂੰ, ਜੌਂ ਬੀਜ ਲਿਓ, ਤੇਰੀ ਜ਼ਿੰਮੇਵਾਰੀ ਆ ਇਹ, ਠੀਕ ਆ? ਸਾਰਾ ਕੰਮ ਕਰਨਾ। ਕੀ ਕੀ ਕਰਨਾ?
ਜੋ ਬੀਜਣੀ ਆ, ਉਹ ਕਰਨੇ ਨੇ, ਕਲਰ ਕਰਨਾ।
ਹਾਂ, ਮੇਰੇ ਕੱਪੜੇ ਤਾਰਨੇ ਨੇ ਉਧਰੋਂ ਦੁਕਾਨ ਤੋਂ।
ਕਿਹੜੇ ਰੰਗ ਦਾ ਕਰਨਾ ਉਹ ਕਲਰ?
ਕਲੀ ਲਿਆਈ ਪਾਪਾ ਨਾਲ ਜਾ ਕੇ, ਟੈਨ ਰੁਪੀਸ ਦੀ ਬਹੁਤ ਆ ਜੂਗੀ, ਠੀਕ ਆ? ਫਿਰ ਕਲਰ ਕਰ ਦਿਓ ਉਹਨਾਂ ਨੂੰ, ਫਿਰ ਪਿੰਕ ਕਲਰ ਲਾ ਦੇ ਹੂੰ ਵਾਈਟ।
ਕਾਲੇ ਰੰਗ ਦੀ? ਅੱਛਾ, ਵਾਈਟ ਦੀ। ਮੈਨੂੰ ਲੱਗਿਆ ਕਈ ਰੰਗਾਂ ਦੀ।
ਹਾਂ, ਚੱਲ ਜੌਂ ਲਿਆਇਓ ਚੰਗਾ। Okay, bye.
Okay, bye.
ਚੰਗਾ ਬਾਪੂ ਜੀ, ਅਸੀਂ ਜਾ ਆਈਏ।
ਜਾਓ ਭਾਈ ਜਾਓ।
ਮੈਂ ਤਾਂ ਮਵੀਏ ਰੁਕੂੰਗੀ ਜੀ।
ਹਾਂ।
ਫਿਰ ਮੰਮੀ ਡੈਡੀ ਵਗ ਜਾਣਗੇ, ਫਿਰ ਉਹਨਾਂ ਨੂੰ ਰੋਟੀ ਪਕਾ ਕੇ ਦੇਵਾਂਗੀ ਮੈਂ।
ਇਹ ਆਪਣਾ ਸੁਨੀਲ।
ਉਹ ਜਾਊਗੀ।
ਹੈਂ?
ਉਹ ਵਗ ਜੂਗੀ ਨਾਲ।
ਅੰਮ੍ਰਿਤਸਰ?
ਹਾਂ।
ਅੱਛਾ।
ਮੈਂ ਘਰੇ ਰਹੂੰਗੀ।
ਤੂੰ ਵੀ ਜਾਇਆ ਹੁੰਦੀ ਭਾਈ।
ਫਿਰ ਮੈਂ ਘਰੇ ਰਹੂੰਗੀ ਜੀ, ਫਿਰ ਚੱਲ ਇਹਨਾਂ ਨੂੰ ਜਾ ਆਉਣ ਦੋ, ਅਸੀਂ ਤਾਂ ਜਾਂਦੀ ਰਹਿੰਦੇ ਆ।
ਚਲੋ।
ਹੋਰ ਫਿਰ ਰੋਟੀ ਦਾ ਔਖਾ।
ਹਾਂ।
ਉਹਨਾਂ ਨੂੰ ਰੋਟੀਆਂ ਬਣਾ ਦੂੰਗੀ ਮੈਂ।
ਚਲੋ ਨਾ ਭਾਈ।
ਹਾਂ, ਚਲੋ ਠੀਕ, ਕੱਲ੍ਹ ਨੂੰ ਆ ਜਾਂਗੇ।
ਕੋਈ ਨਹੀਂ।
ਹਾਂ, ਠੀਕ ਆ ਜੀ, ਚੰਗਾ।
ਜਾਓ, ਬਾਬੇ ਸਭ ਨਾਲ।
ਹਾਂਜੀ ਹਾਂ, ਠੀਕ ਆ।
ਬਾਏ ਬਾਪੂ ਜੀ।
ਉਹ ਠੀਕ ਆ।
ਮੈਂ ਜਾ ਰਿਹਾ ਅੰਮ੍ਰਿਤਸਰ।
ਹਾਏ, ਸਹਿ ਬੈਠਾ ਅੰਦਰ, ਚਲੋ।
ਬਾਏ।
ਪਹੁੰਚ ਜਾਓਗੇ ਵਿੱਕੀ, ਟਾਈਮ ਹੈਗਾ ਜਾਂ ਤਾਂ ਨਹੀਂ ਭੀਜ ਨਹੀਂ ਜਾਣਾ ਫਿਰ ਤਾਂ ਨਹੀਂ ਪਹੁੰਚਦੇ।
ਮੈਂ ਭਾਈ ਹੁਣ ਦੋ ਸੌ ਦੀ ਗੱਡੀ ਉਹਨਾਂ ਨਾਲ ਟਕਾਈ ਨਾ ਜਾਊਂ ਗੱਡੀ ਲੈ ਕੇ ਤਾਂ ਹੁਣ ਮੈਂ।
ਯਾਰ ਕੀ ਨਾਲ ਜਾਵਾਂਗੇ ਹੁਣ, ਉਹ ਤਾਂ ਨਹੀਂ ਕਾਲ ਕਰਨੀ ਹੈਗੀ।
ਐ ਵੀ ਹਾਂ ਘੰਟੇ ਮਜ਼ਾ ਸੋਈ ਯਾਰ।
ਹੋਰ ਹੁਣ ਆ ਪੱਤਾ
ਘੰਟੇ 'ਚ ਪਹੁੰਚਿਆ ਜਾਊਗਾ।
ਫਿਰ ਕਹਿੰਦਾ ਕਹਿੰਦਾ ਪਿੱਛੇ ਭੇਜੇਗਾ।
ਪਾ ਲਾ ਬੜੀ ਵਿੱਚ ਵਿੱਕੀ, ਫੇਰ ਵੀ ਮਤਲਬ ਤੇਰਾ ਤਿੰਨ ਚਾਰ ਘੰਟੇ ਦਾ ਰਸਤਾ ਤੁਹਾਡਾ ਉਧਰ ਭੱਜ ਲਓ।
ਚਲੋ ਚਲੋ, ਰੌਲਾ ਨਾ ਪਾਓ। ਰਾਤ ਸਾਡੀ ਸੂਪੀ ਮੱਝ
ਆ ਲੈ ਆਮਲਾ ਪੁੱਠ ਗਈ, ਹੱਥ ਲਾਤਾ ਨਾਲ ਦੀ ਨਾਲ ਜਿਹੜੀ ਛਾਲ ਪੈ ਜੂ ਨਾਲ।
ਇਹ ਚਾਂਬਲੀ ਹੋਈ ਆ, ਕੱਟੀ ਆ ਗਈ ਆ ਆਪਣੇ ਰਾਤ ਹਨੇਰੇ ਹੋਏ ਸੱਤ ਕੁ ਵਜੇ ਸੂਪੀ ਮੱਝ।
ਉਧਰ ਆ ਜਾ ਮੇਰੀ ਮਾਂ, ਉਧਰ ਹੋ ਜਾ ਪਰਾਂ। ਲੈ ਦੇਖ, ਪੁੱਠੇ ਪਾਸੇ ਭੱਜਦਾ, ਪੁੱਠੇ ਪਾਸੇ ਨਾ ਭੱਜ।
ਚੱਲ ਥੋੜਾ ਜਿਹਾ ਤੁਰ ਫਿਰ ਲੈਣ ਦੇ।
ਬਹੁਤ ਟਾਈਮ ਦੀ ਮੇਰੇ ਕਿਹੜੇ ਦਿਨ ਲੱਗ ਰਹੇ ਥੋੜੀ ਇੱਥੇ ਬੰਨ ਤੇ ਹੈਗਾ ਵੀ ਖੋਲ ਮਿੰਤਾ।
ਹਾਂ, ਬਸ ਫਿਰ ਇਹਨੂੰ ਆਦਤ ਪੈ ਗਈ ਨਾ ਹੁਣ, ਖੁੱਲੀ ਛੱਡਤੀ ਇਹ।
ਹੋਰ ਨਾ ਹੈਗਾ ਵੀ ਖੋਲ ਮਿੰਤਾ। ਹਾਂ, ਕੀ ਝਾਕਦੀ ਹੋਰਾਂ?
ਸਾਹਿਬ ਨੇ ਰਹਿਣਾ ਨਹੀਂ, ਸਾਹਿਬ ਨੂੰ ਲੈ ਜਾਂਦੇ। ਔਖਾ ਕਰਦੇ ਨੇ ਸਾਡਾ।
ਜੇ ਬਾਅਦ ਚ ਤਪਦਾ ਜਿਹਾ ਲੱਗਿਆ, ਕਵਰ ਲਹਾ ਲਿਓ।
ਠੀਕ ਆ।
ਆ ਏਸੀ ਲੱਗਿਆ ਹੋਇਆ ਨਾ ਇਹਦੇ, ਫਿਰ ਲੋੜ ਹੈਗੀ ਕੋਈ ਬਸ ਆ ਕਿੱਥੇ ਕਰ ਦੇ, ਇਹ ਪਲਾਸਟਿਕ ਤੇ ਪਾਈ ਹੋਈ ਆ।
ਅੱਛਾ। ਅੱਛਾ ਅੱਛਾ ਅੱਛਾ, ਠੀਕ ਆ। ਅੱਛਾ, ਵਿਚਾਲੇ ਬੈਠੇਗਾ ਤੂੰ ਇੱਥੇ ਮੁਰੇ ਜਾਵੇਗਾ।
ਸਾਹਿਬ ਨੂੰ ਤਾਂ ਮੈਂ ਕਿਹਾ ਸੀ ਮੈਂ ਵੀ ਜਾ ਰਿਹਾ। ਆਹੋ।
ਮੈਂ ਤੈਨੂੰ ਕਿਹਾ ਮੈਂ ਸ਼ਾਹਪੁਰ ਜਾਂਦੀ, ਬਸ ਕੀ ਲਿਆਵਾਂ ਨਾ ਮੈਂ ਸ਼ਾਹਪੁਰ ਸਾਹਿਬ ਨੂੰ ਆਖਿਆ।
ਹਾਂ, ਚੱਲ ਠੀਕ ਆ, ਚੰਗਾ, ਲਿਆਓ ਫੋਨ ਮੇਰਾ।
ਬਾਏ।
ਬਾਏ ਬਾਏ ਬਾਏ, ਕਰ ਦੇ ਬੰਦ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਚਲੋ ਚੱਕ ਲੈ ਕਰ ਵਗੈਰਾ।
ਇਹ ਗਲਾ ਦੀ ਕਰਨਾ।
ਦੋ ਅੱਜ ਖਾਣੀਆਂ ਨੇ, ਆ ਬੈਗ 'ਚ ਪਾ ਲਾ, ਇਹਦੇ ਵਿੱਚ ਤੇਰੇ ਬਿਸਕਿਟ ਨੇ।
ਲਾਈਟ ਪਾ ਲੈ।
ਬਾਥਰੂਮ ਕਰ ਲਈ, ਇਹਨੂੰ ਕਹਿ ਕੇ ਬਾਥਰੂਮ ਕਰਾ ਦਿਓ, ਇਹ ਤਾਂ ਨਹੀਂ ਕਰਦੀ ਨਹੀਂ ਹੈਗੀ ਸਾਰਾ ਸਾਰਾ ਦਿਨ। ਹੋਰ ਆਈ ਫਿਰੀ।
ਕਰਾਤਾ ਇਹਨੂੰ।
ਹਾਂ, ਹੁਣ ਤਾਂ ਕਰਿਆ ਹੀ ਤੀ।
ਆਉਂਦੀ ਹੋਈ ਬਸ ਖਰੀਦ ਕਰੇ।
ਗਿਆਰਾਂ ਬਾਰਾਂ ਕੁ ਵਜੇ ਕਰ ਲੂੰਗੀ ਹੁਣ।
ਦੂਜੀਆਂ ਚੱਪਲ ਦੇ ਲੈ ਕਿੱਡੇ ਕਿੱਡੇ ਲਈ ਪਾ ਕੇ ਦੇਖ। ਕਈ ਛੋਟੀਆਂ ਨੇ ਮੇਰੇ।
ਆਹੀ ਬਾਈ ਤਾਂ ਕਹਿੰਦੀ ਛੋਟੀਆਂ ਨੇ, ਦੇਖ ਲਾ।
ਕਈ ਛੋਟੀਆਂ ਨੇ ਤਾਂ ਕਹਿੰਦੀ ਮੇਰੇ।
ਹਾਂ, ਚਲੋ ਚੰਗਾ ਜਾ। ਹਾਂ
ਤੇ ਬੈਠੀ।
ਹਾਂ ਹਾਂ ਬਸ ਇੱਥੇ ਹੀ ਬਹਿ ਜਾਓ, ਜ਼ਿਆਦੇ ਕਿਹੜਾ ਹੈ। ਆਈ ਤੇ ਪੈਰ ਧਰ ਲਾ, ਆਈ ਤੇ ਧਰ ਕੇ ਫਿਰ ਚੱਲ ਜਾ ਆਰਾਮ ਨਾਲ। ਚੱਲ।
ਇਹਨੂੰ ਤਾਂ ਲਾ ਦੋ ਪਿੱਛੇ ਖੁੱਡੇ ਜਿਹਾ
ਲਓ ਆ ਤੁਹਾਡੀ ਚਾਹ ਵਾਲੀ
ਜਵਾਕ ਵਾਸਤੇ।
ਚੱਲ ਵੀ,
ਬੋਤਲ ਆ, ਉਹ ਗਲਾਸ ਚੱਕ ਲਿਓ ਪਿੱਛੋਂ ਚਾਹ ਪੀਣ ਵਾਸਤੇ।
ਠੀਕ ਆ। ਹਾਂ ਹਾਂ।
ਕੌਫੀ। ਚੰਗਾ ਬਾਏ।
ਚੱਲ ਦੀਦੀ, ਉਹ ਪਿੱਛੇ ਚਲੀ ਆਪਾਂ ਫਿਰ ਹਲਕਾ ਦੇ ਨਾ ਕੰਨ ਆ ਆ ਮਾੜੇ ਜਿਹਾ ਪਰਾਂ ਕਰੋ।
ਆ ਇੱਥੇ ਬਹਿ ਜਾਓ ਹੁਣ ਤਾਂ, ਤਿੰਨੇ ਬਹਿ ਜਾਓਗੇ।
ਇੱਥੇ ਹੀ ਬਹਿ ਜਾਓ, ਤਿੰਨ ਜਣੇ ਬਹਿ ਜਾਓਗੇ ਜੀ।
ਬਾਅਦ ਚ ਬਹਿ ਜਿਓ ਪਿੱਛੇ ਤਾਂ, ਹਾਲੇ ਤਾਂ ਬਹਿ।
ਕੱਲ ਮਗਰ ਵਹਿੰਗੇ ਰਾਮਦਾਰੀ ਨਾਲ ਹੁਣ ਤਾਂ।
ਨਹੀਂ ਨਹੀਂ, ਇੱਥੇ ਤਿੰਨ ਜਣੇ ਬਹਿ ਜਾਓਗੇ,
ਹੋਰ
ਇਹਨਾਂ ਨੇ ਤਾਂ ਸੋਣਾ।
ਪਿੱਛੇ ਬੈਗ ਪੈ ਗਈ, ਬੈਗ ਪੈ ਗਈ, ਉਰੇ ਸੈੱਟ ਬਹਿ ਜਾਣਗੇ।
ਹਾਲੇ ਤਿੰਨ ਬਹਿ ਜਿਓ ਜਦੋਂ ਔਖੇ ਜੇ ਹੋਏ ਕਿਤੇ ਰੁਕੇ।
ਜੱਸੇ ਨੂੰ ਲੰਘਾ ਦੋ ਪਿੱਛੇ।
ਆਹ ਤਾਂ ਗੋਦੀ 'ਚ ਬਹਿ ਜਾਊਗਾ।
ਨਹੀਂ, ਮੈਂ ਪਿੱਛੇ ਜਾ ਰਹੀ ਹਾਂ ਚੱਪਲਾਂ ਕੱਢ ਕੇ।
ਚੱਲ ਐਂ ਖੜ ਖੜੇ ਇੱਕ ਮਿੰਟ।
ਪਿੱਛੇ ਬੈਗ ਪੈ
ਚੱਲ ਐਂ ਵੇ ਫਿਰ ਟੇਕ ਲਾਵਾਂ।
ਕਿਆ ਕਹਿ ਮੈਂ
ਆਪੇ ਕਰੀ ਜਾਊਗੀ ਸੈੱਟ।
ਇਹ ਤਾਂ
ਇਹ ਤਾਂ ਹੀ ਤਾਂ
ਪਿੱਛੇ ਬਹੁਤ ਸੀਟ ਆ, ਉਧਰੋਂ ਐ ਧਰ ਦੇਣਗੇ ਨਾ ਬੈਗ ਤਾਂ ਚਿੰਟੀ
ਮੂਰੇ ਝਾਕਿਆ ਜਿਹਾ ਨਹੀਂ ਜਾਂਦਾ, ਬੜਾ ਸਿਰ ਜਿਹਾ ਦੁਖਣ ਲੱਗ ਜਾਂਦਾ।
ਹਾਏ
ਬੈਗ ਤੱਕ ਕੇ ਕਰਨੇ।
ਚ ਲੱਗ ਜਾ।
ਮੂਰੇ ਝਾਕਣਾ ਜਿਹਾ ਔਖਾ ਹੋ ਜਾਂਦਾ।
ਨਾ, ਉਹ ਬਾਅਦ ਚ ਧਰ ਦੇਣਗੇ, ਚਿੰਟੀ ਚ ਲਾ ਦੇਣਗੇ,
ਔਖਾ ਹੀ ਉਰੇ।
ਨਾ ਮੂਰੇ ਦੀ ਗੱਲ ਆ, ਨਿਗਾਹ ਹੀ
ਹਾਂ,
ਚਿੰਟੀ ਚ ਲਾ ਦੇਣਗੇ ਬੈਗ ਤਾਂ।
ਰੱਖਣੀ ਪੈਂਦੀ ਹੈ ਸਾਰੇ ਹਨਾ।
ਨਿਗਾਹ ਲੱਗਦੀ ਆ ਫਿਰ। ਯਾਰ ਮੋਲ ਲੱਗਦੀ।
ਚੰਗਾ। ਹਾਂ,
Closure on National Highway three. You are on the fastest route. You
ਹੱਥ ਫੜ ਕੇ ਰੱਖੀ ਡੈਡੀ ਉਰਾਂ ਦਾ, ਹੱਥ ਫੜ ਕੇ ਰੱਖੀ, ਠੀਕ ਆ।
ਇਹਦਾ ਆਪੇ ਰੱਖਣਗੇ ਤੂੰ ਜਾ। ਕਾਲੀਏ
Closure on National Highway three.
Bye ਪੇਠੂ।
ਚੁੰਨੀ ਜੀ ਪਤਾ ਨਹੀਂ ਇਹਨੇ ਸਿੱਟ ਦੀ, ਪਤਾ ਨਹੀਂ ਵਿੱਚ
ਆਪੇ ਰੱਖ ਲੂੰਗਾ।
ਇਹਦੇ ਗਲ ਚ ਪਾਉਣ ਵਾਲੀ
ਉਹ ਜਾਂ ਨਹੀਂ ਬੈਗ ਜੀ।
ਪਰਸ ਜਿਹਾ।
ਨਹੀਂ, ਇਹਦਾ ਚੋਕਲੇਟ ਪਿਛਲਾ ਵੀ ਆਈ।
ਉਹ ਵੀ ਨੂੰ ਕਰ ਲਾ ਫੋਨ।
ਬਸ ਹੁਣ ਜੇ ਬਾਈ ਤੇਰਾ ਮੁੱਕੀ ਨਹੀਂ।
ਇਹਦਾ ਪਰਸ ਜਿਹਾ ਨਿਗਾਹ ਮਾਰੀ ਭਲਾ, ਪਰਸ ਜਿਹਾ ਲੈ ਗਈ ਚੱਕ ਕੇ। ਹਾਂਜੀ, ਡੈਡੀ ਉਰੀ ਤਾਂ ਬਾਗੇ ਜੀ ਅੰਮ੍ਰਿਤਸਰ ਮੱਥਾ ਟੇਕਣ ਹਨਾ, ਤੇ ਮੈਂ ਮਵੀ ਰਹਿ ਗਈ। ਤੇ ਫਿਰ ਮੈਂ ਕਿਹਾ ਚਲੋ ਮੈਂ ਘਰੇ ਰਹਿ ਜੂੰਗੀ, ਉਰੇ ਰੋਟੀ ਰੂਟੀ ਬਣਾ ਦੂੰਗੀ ਇਹਨਾਂ ਦੀ ਹਨਾ, ਇਹਨਾਂ ਦਾ ਵੀ ਔਖਾ ਹੁੰਦਾ। ਕੁਛ ਮੱਝ ਸੂਈ ਆ ਆਪਣੇ ਉਰੇ ਵੀ, ਉਰੇ ਪਹਿਲਾਂ ਸੂਪੀ ਤੀ ਦੋ ਕੁ ਦਿਨ, ਉੱਭੇ ਵਾਲੀ ਜਿਹੜੀ ਉਹ ਬਾਅਦ 'ਚ ਸੂਈ ਆ। ਮੈਂ ਕਿਹਾ ਫਿਰ ਦੁੱਧ ਦੱਧ ਦਾ ਔਖਾ ਹੋ ਜਾਂਦਾ ਹੈ ਨਾ ਸਾਂਭਣਾ, ਵੀ ਚੱਲ ਇਹਨਾਂ ਨੂੰ ਪਤਾ ਨਹੀਂ ਹੈਗਾ। ਤੇ ਕਹਿੰਦੇ ਕਹਿੰਦੇ ਨਹੀਂ, ਅਸੀਂ ਹੋਟਲ ਤੋਂ ਰੋਟੀ ਲੈ ਆਵਾਂਗੇ ਦੋ ਦਿਨ। ਮੈਂ ਚੱਲ ਕਾਹਨੂੰ, ਮੈਂ ਮੈਂ ਵੀ ਉੱਥੇ ਇਕੱਲੀ ਆਉਂਗੀ, ਮੈਂ ਮੈਂ ਇੱਥੇ ਆ ਜਾਊਂਗੀ ਤੁਹਾਡੇ ਕੋਲ। ਅਤੇ ਫਿਰ ਡੈਡੀ ਉਰੀ ਵਗ ਗਏ ਅਤੇ ਅਸੀਂ ਨੇ ਫਿਰ ਬਾਅਦ 'ਚ ਆਲੂ ਵਾਲੇ ਪਿਆਜ਼ ਵਾਲੇ ਪਰੌਂਠੇ ਬਣਾ ਕੇ ਖਾਧੇ। ਕਹਿੰਦੇ ਸਾਨੂੰ ਆਲੂ ਪਿਆਜ਼ ਵਾਲੇ ਪਰੌਂਠੇ ਬਣਾ ਕੇ ਦੇ। ਮੰਮੀ ਆ ਡੈਡੀ ਰੋਟੀ ਖਾ ਗਏ ਸੀ ਆਪਦੀ, ਮਾਂ ਇਹਨਾਂ ਦੀ ਮੈਂ ਬਣਾ ਦੂੰਗੀ ਆ ਕੇ। ਅਸੀਂ ਖਾ ਆਏ ਅਤੇ ਆਪਦੀ ਉੱਥੇ। ਅਤੇ ਫਿਰ ਇਹਨਾਂ ਨੂੰ ਆਲੂ ਪਿਆਜ਼ ਵਾਲੇ ਪਰੌਂਠੇ ਬਣਾਏ, ਫਿਰ ਮੈਂ ਪਾਠ ਲੱਗ ਗਈ ਕਰਨ ਹੈ ਨਾ। ਅਤੇ ਬਸ ਟਾਈਮ ਹੀ ਨਹੀਂ ਲੱਗਿਆ ਫਿਰ ਬਲੌਗ ਬਣਾਉਣ ਦਾ। ਅਤੇ ਆਪਣੀਆਂ ਚਿੜੀਆਂ ਇਹ ਇੱਥੇ ਪੋਰਚ ਦੇ ਵਿੱਚ ਟੰਗਤੀਆਂ, ਵੀ ਨਾਲੇ ਤਾਂ ਚਲੋ ਹਵਾ ਆਉਂਦੀ ਆ ਹਨਾ, ਵੀ ਚੱਲ ਨਾਲੇ ਇਹਨਾਂ ਨੂੰ ਬਾਹਰੇ ਤੁਰਦੇ ਫਿਰਦੇ ਸਾਰੇ ਦਿਖੀ ਜਾਂਦੇ ਨੇ, ਅੰਦਰ ਫਿਰ ਔਖਾ ਜਿਹਾ ਹੋ ਜਾਂਦਾ, ਹਨੇਰਾ ਜਿਹਾ ਪੈਣ ਲੱਗ ਜਾਂਦਾ ਹਨਾ, ਤਾਂ ਕਰਕੇ। ਅਤੇ ਹੁਣ ਆਪਾਂ ਦੇਖਦੇ ਹਾਂ, ਮੈਂ ਸੋਚਦੀ ਹਾਂ ਵੀ ਚਲੋ ਅੱਜ ਗੁਰਪ੍ਰੀਤ ਨੂੰ ਛੁੱਟੀ ਆ ਹਨਾ, ਵੀ ਘਰ ਝਾੜ ਦਿੰਦੀ ਹਾਂ ਮੰਮੀ ਦੇ ਆਉਣ ਤੋਂ ਪਹਿਲਾਂ ਪਹਿਲਾਂ। ਉਹ ਬਿਮਾਰ ਜਿਹੇ ਹੋ ਰਹੇ ਨੇ ਥੋੜ੍ਹਾ ਜਿਹਾ, ਬੁਖਾਰ ਜਿਹਾ ਆਉਂਦਾ ਉਹਨਾਂ ਨੂੰ, ਤਾਂ ਕਰਕੇ। ਉਹ ਤਾਂ ਉਹ ਗਾਲਾਂ ਦੇਣਗੇ ਵੀ ਇੱਕ ਦਿਨ ਆਈ ਤੀ, ਕਾਹਨੂੰ ਘਰ ਦਾ ਪੰਗਾ ਲੈਂਦੀ ਆ। ਮੈਂ ਸੋਚਦੀ ਹਾਂ ਵੀ ਚੱਲ ਇਹਨਾਂ ਦਾ ਲਾਹਾ ਖੱਟ ਲੈਂਦੀ ਹਾਂ, ਦੋਨੇ ਭਾਈ ਅੱਜ ਘਰੇ ਨੇ ਅਤੇ ਤਿੰਨੇ ਜਣੇ ਰਲ ਕੇ, ਕਿਉਂਕਿ ਮੇਰਾ ਵੀ ਜਸਨੀਤ ਤੋਂ ਬਿਨਾਂ ਜੀਅ ਜਿਹਾ ਨਹੀਂ ਲੱਗਦਾ ਹੈਗਾ ਹੈ ਨਾ। ਵੀ ਚੱਲ ਜਦੋਂ ਕੰਮ ਜਿਹੇ 'ਚ ਲੱਗੇ ਰਹਿੰਦੇ ਹਾਂ ਤਾਂ ਆਪਣਾ ਜਿਹੜਾ ਧਿਆਨ ਆ ਉਹ ਦੂਜੇ ਪਾਸੇ ਲੱਗ ਜਾਂਦਾ ਹੈ ਨਾ, ਫਿਰ ਯਾਦ ਜਿਹੀ ਨਹੀਂ ਆਉਂਦੀ ਹੈਗੀ। ਮੈਂ ਤਾਂ ਕਿਹਾ ਸੀ ਮੈਂ ਨਾ ਜਾ, ਉਹ ਕਹਿੰਦੀ ਪਰ ਮੈਂ ਜਾਊਂਗੀ। ਫਿਰ ਡੈਡੀ ਹੋਰੀ ਕਹਿੰਦੇ ਚੱਲ ਭੇਜ ਦੇ, ਵੀ ਸਾਡਾ ਵੀ ਜੀਅ ਜਿਹਾ ਲੱਗ ਜੂਗਾ ਇਹਦੇ ਨਾਲ ਹੈ ਨਾ, ਵੀ ਨਹੀਂ ਸਿਆਣੇ ਸਿਆਣੇ ਜਿਹੇ ਹੋ ਜਾਣਗੇ ਜਵਾਕ ਨਾਲ, ਕਹਿੰਦੇ ਨੇ ਜੀਅ ਜਿਹਾ ਲੱਗਿਆ ਰਹਿੰਦਾ। ਫਿਰ ਮੈਂ ਕਿਹਾ ਚਲੋ ਜਾ ਆਊਗੀ, ਵੀ ਲੈ ਜਾਓ। ਅਤੇ ਹਰਪ੍ਰੀਤ ਹੋਰੀ ਹੁਣ ਉੱਥੇ ਨੇ, ਮੈਂ ਤਾਂ ਹਾਲੇ ਸਾਂਝੀ ਵੀ ਲਾਉਣੀ ਤੀ, ਉਹ ਵੀ ਨਹੀਂ ਲੱਗੀ ਹੈਗੀ। ਹਰਪ੍ਰੀਤ ਨੂੰ ਕਿਹਾ ਮਾਂ ਤੂੰ ਲਾ ਦੀ, ਦੇਖੋ ਹੁਣ ਉਹ ਕਿਹੋ ਜਿਹੀ ਲਾਉਂਦੀ ਆ, ਕਿਉਂਕਿ ਸਵੇਰੇ ਜਲਦੀ ਜਲਦੀ ਆ ਗਏ ਨਾ। ਅਤੇ ਚਲੋ ਜੀ ਹੁਣ ਦੇਖਦੇ ਹਾਂ ਕੀ ਪ੍ਰੋਗਰਾਮ ਬਣਦਾ ਹੈ ਨਾ। ਅਤੇ ਦਿਓ ਆਗਿਆ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ, ਬਾਏ ਬਾਏ।